ਅੱਜ ਡੇ ਹੈਗਾ ਜੀ ਟੂ ਤੇ ਤਰੀਕ ਹੈਗੀ ਚੌਵੀ ਜੂਨ ਤੇ ਦਿਨ ਹੈਗਾ ਮੰਗਲਵਾਰ, ਤੇ ਸਵੇਰ ਦੇ ਹੋ ਗਏ ਹੈ ਸਾਢੇ ਛੇ, ਛੇ ਪੈਂਤੀ ਹੋ ਗਏ ਤੇ ਆਪਾਂ ਰੈਡੀ ਹੋ ਗਏ ਆ ਤੇ ਹੁਣ ਆਪਾਂ ਮੱਥਾ ਟੇਕਦੇ ਹਾਂ ਗੁਰੂ ਘਰ ਜਾ ਕੇ। ਸੁਖਮਨ ਵੀ ਰੈਡੀ ਹੈ। ਹਾਂ ਬੈਠਾ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਚਲੋ ਆਓ ਚੱਲਦੇ ਹਾਂ ਬਾਹਰ ਜਾ ਕੇ, ਤੁਹਾਨੂੰ ਮਿਲਦੇ ਹਾਂ। ਇੱਥੇ ਥੋੜੀ ਲਾਈਟ ਜਿਹੜੀ ਉਹ ਫਲੈਸ਼ ਕਰ ਰਹੀ ਹੈ। ਮੌਸਮ ਜਿਹੜਾ ਬਾਹਰ ਨਿਕਲ ਕੇ ਦੇਖਿਆ ਤਾਂ ਬਾਰਿਸ਼ ਵਾਲਾ ਹੈ। ਬਾਰਿਸ਼ ਰਾਤ ਵੀ ਹੁੰਦੀ ਰਹੀ ਕਾਫੀ ਤੇ ਹੁਣ ਵੀ ਜਿਹੜਾ ਮੌਸਮ ਹੈ ਬੱਦਲ ਬਹੁਤ ਜ਼ਿਆਦਾ ਤੇ ਠੰਡਾ ਮੌਸਮ ਹੈ, ਤੇ ਜਿਹੜਾ ਕਿ ਆਪਣੇ ਲਈ ਬਹੁਤ ਹੀ ਜ਼ਿਆਦਾ ਵਧੀਆ। ਮੌਸਮ ਠੰਡਾ ਹੋਏਗਾ ਤਾਂ ਜਾਣਾ ਆਉਣਾ ਸਾਰੇ ਪਾਸੇ ਸੌਖਾ ਹੋ ਜਾਂਦਾ ਹੈ। ਗਰਮੀ ਦੇ ਵਿੱਚ ਤਾਂ ਚਿਪ ਚਿਪ ਪਸੀਨਾ ਇਹੋ ਕੁਛ ਹੀ ਹੁੰਦਾ। ਰਾਤ ਇੱਥੇ ਆਪਾਂ ਨੂੰ ਹੋਟਲ ਮਿਲਿਆ ਸੀ ਤੇ ਇਹਦੇ ਵਿੱਚ ਹੀ ਗੱਡੀ ਪਾਰਕਿੰਗ ਸੀਗੀ ਆਪਣੀ ਤੇ ਬਿਲਕੁਲ ਸੇਫ ਸੀਗਾ। ਏਸੀ ਰੂਮ ਲੈਣਾ, ਨੋਨ ਏਸੀ ਸਾਰੇ ਤੁਹਾਨੂੰ ਅਵੇਲੇਬਲ ਇੱਥੇ ਜਿਹੜੇ ਮਿਲ ਜਾਣਗੇ। ਗੁਰੂ ਘਰ ਦੇ ਬਿਲਕੁਲ ਨੇੜੇ ਹੀ ਹੈ, ਥੋੜ੍ਹੇ ਡਿਸਟੈਂਸ ਦੀ ਵਾਕਿੰਗ 'ਤੇ ਹੀ ਹੈ ਤੇ ਸਾਰਾ ਕੁਛ ਜਿਹੜਾ ਸੀ ਉਹ ਬਹੁਤ ਵਧੀਆ ਸੀਗਾ। ਤੇ ਹੁਣ ਆਪਾਂ ਇੱਥੋਂ ਪੈਦਲ ਥੋੜ੍ਹਾ ਜਿਹਾ ਨੀਚੇ ਜਾ ਕੇ ਗੁਰੂ ਘਰ ਹੈ ਤੇ ਉੱਥੇ ਜਾ ਕੇ ਮੱਥਾ ਟੇਕਦੇ ਹਾਂ। ਆਪਾਂ ਪਹੁੰਚ ਗਏ ਹਾਂ ਜੀ ਤੀਜੇ ਤਖਤ, ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ। ਕਰੋ ਦਰਸ਼ਨ। ਥੋੜ੍ਹਾ ਟਾਈਮ ਪਹਿਲਾਂ ਬਾਰਿਸ਼ ਹੋ ਕੇ ਹਟੀ ਹੈ ਤੇ Anandpur Sahib ਜਿਹੜਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਸੋਲਾਂ ਸੌ ਤਰੇਹਠ ਈਸਵੀ ਦੇ ਵਿੱਚ ਵਸਾਇਆ ਸੀਗਾ। ਇੱਥੇ ਆ ਕੇ ਰਹੇ ਸੀਗੇ ਕਾਫੀ ਟਾਈਮ ਆਪਣੇ ਪਰਿਵਾਰ ਦੇ ਨਾਲ। ਉਸ ਤੋਂ ਬਾਅਦ ਜਿਹੜਾ ਹੈ ਖਾਲਸਾ ਪੰਥ ਦੀ ਸਥਾਪਨਾ ਸੋਲਾਂ ਸੌ ਨੜਿਨਵੇਂ ਦੇ ਵਿੱਚ ਵੀ ਇਸੇ ਜਗ੍ਹਾ 'ਤੇ ਹੋਈ ਸੀਗੀ ਤੇ Guru Gobind Singh ji ਦੀ ਨੂੰ ਗੁਰਤਾ ਗੱਦੀ ਵੀ Anandpur Sahib ਦੀ ਧਰਤੀ 'ਤੇ ਮਿਲੀ ਹੈ। ਇਹ ਜਗ੍ਹਾ ਇੰਨੀ ਕੁ ਪਵਿੱਤਰ ਹੈ ਕਿ ਹਰ ਸਾਲ ਜਿਹੜਾ ਹੈ ਸਿੱਖ ਸ਼ਰਧਾਲੂ ਇੱਥੇ ਵੱਡੀ ਗਿਣਤੀ ਦੇ ਵਿੱਚ ਹੋਲਾ ਮਹੱਲਾ ਬੜੇ ਉਤਸ਼ਾਹ ਨਾਲ ਮਨਾਉਂਦੇ ਹਨ। ਇਸ ਸਾਈਡ 'ਤੇ ਤੁਸੀਂ ਪ੍ਰਸ਼ਾਦ ਲੈ ਸਕਦੇ ਹੋ, ਦੇਗ ਕਰਾ ਸਕਦੇ ਹੋ। ਤੇ ਆਹ ਜਿਹੜਾ ਬੋਹੜ ਬੋਹੜ ਦਾ ਦਰਖਤ ਜਿਹੜਾ ਬਹੁਤ ਹੀ ਜ਼ਿਆਦਾ ਪੁਰਾਣਾ ਹੈ, ਕਾਫੀ ਜ਼ਿਆਦਾ ਪੁਰਾਣਾ ਹੈ।
ਉਹਨੂੰ ਫਿਰ ਸੰਸਾਰ ਦਾ ਜਿਹੜਾ ਇਹ ਕਾਲ ਮੌਤ ਹੈ, ਉਹਨੂੰ ਜਨਮ ਮਰਨ ਫਿਰ ਤੰਗ ਸੁੱਖ ਸਹੂਲਤਾਂ ਦੇ ਸਾਧਨ, ਇਹ ਸਾਰਾ ਹਰੀ ਪਰਮੇਸ਼ਰ ਦਾ ਹੀ ਮਾਲ ਸਮਝਿਆ ਜਿਨ੍ਹਾਂ ਨੇ ਜੀ।
ਦੇਖੋ, ਕਰੋ ਦਰਸ਼ਨ।
ਨਾਨਕ ਗੁਰ
ਚਲੋ ਹੁਣ ਆਪਾਂ ਅੰਦਰ ਚੱਲ ਕੇ ਤੇ ਮੱਥਾ ਟੇਕਦੇ ਹਾਂ।
ਉਹ ਫਿਰ।
ਤੇ ਪੁੰਨਾਂ ਦੇ ਨਾਲ ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਨੇ, ਮਾਨਸ ਜਨਮ ਵੱਡ ਪੁੰਨੇ ਪਾਇਆ, ਦੇਹ ਸੋ ਕੰਚਨ ਜੰਗੜੀਆ। ਇਹ ਜਿਹੜਾ ਮਾਨਸ ਸਰੀਰ ਹੈ, ਇਹ ਪੁੰਨਾਂ ਦੇ ਸਦਕਾ ਹੋਣ ਕਰਕੇ ਪਾਇਆ। ਪੁੰਨ ਬਹੁਤੇ ਹੋਣ ਕਰਕੇ ਪਰਾਰਬਧ ਬਣ ਗਈ। ਉਹ ਉਹਦੇ ਕਰਕੇ ਕਹਿੰਦੇ ਇਸ ਵਿਧੀ ਨਾਲ ਕਰੋੜਪਤੀ ਕਹਿੰਦਾ ਕਰੋੜਪਤੀ ਕਾਹਦੀ ਮਿੱਟੀ ਹੈ, ਤੇਲ ਹੈ ਨਹੀਂ ਵਿੱਚ ਕੋਈ ਨਹੀਂ ਲੱਗਦਾ। ਇਸੇ ਤਰ੍ਹਾਂ ਸਰੀਰ ਦੇ ਹੋਏਗੀ ਮਾਟੀ, ਇਹ ਸਰੀਰ ਤੇਰਾ ਮਿੱਟੀ ਦੀ ਢੇਰੀ ਹੋ ਜਾਣਾ ਏ।
ਮੂਲ ਸੁਭਾਵ ਅਤੀਤ ਗਵਾਰਾ।
ਇਹ ਗਵਾਰ ਇਹ ਅਤੀਤ ਭੁੱਲੇ ਹੋਏ ਮਾਇਆ ਦੇ ਵਿਸ਼ੇ ਵਿੱਚ ਦਾਖਲ ਥੋੜੇ ਪਰਾਰਬਧ ਹੋ ਕੇ ਖਾਸ ਗਏ, ਇਹਨਾਂ ਦੇ ਵਿੱਚ ਪੁੱਛਿਆ ਵੀ ਹੇ ਗੁਰੂ ਅਰਜਨ ਦੇਵ ਜੀ, ਜਦੋਂ ਤੁਸੀਂ ਆਪਣੇ ਤਾਇਆ ਸੁਹਾਰੀ ਮੱਲ ਦੇ ਬੇਟੇ ਦੇ ਆਨੰਦ ਕਾਰਜ ਤੇ ਲਾਹੌਰ ਗੁਰਾਂ ਦਾ ਕਦਮ ਪਾ ਕੇ ਗਏ, ਗੁਰੂ ਰਾਮਦਾਸ ਜੀ ਨੇ ਛੇਤੀ ਬੁਲਾਇਆ ਨਹੀਂ ਸੀ ਤੇ ਤੁਹਾਨੂੰ ਕਿੰਨਾ ਰੱਬ ਦਾ ਪਿਆਰਾ ਉਹ ਮਿਲੇ ਮਿਲਾਵੇ। ਮੈਨੂੰ ਰੱਬ ਗੁਰੂ ਗੁਰੂ ਰਾਮਦਾਸ ਸਾਹਿਬ ਜੀ ਪਿਆਰੇ ਪਤੀ ਪਰਮੇਸ਼ਰ ਨਾਲ ਕੋਈ ਮਿਲਾਵੇ। ਬਿਰਤੀ ਵਿਛੜੀ ਹੋਣ ਕਰਕੇ ਇਹ ਜੂਨਾਂ ਦੇ ਵਿੱਚ ਭਰਮਦਾ ਹੈ, ਅਥਵਾ ਰੱਬ ਜੀ ਦੀ ਪ੍ਰਾਪਤੀ ਵਾਸਤੇ ਮਨੁੱਖ ਸਰੀਰ ਵਿੱਚ ਹੋਣ ਕਰਕੇ ਫਿਰ ਦਰਾਂ ਦਰਾਂ ਤੇ ਜਿਹੜਾ ਭਰਮ ਭਰਮ ਕੇ ਰੋਵੈ, ਹੱਥ ਨਹੀਂ ਆਉਂਦਾ ਪਰਮੇਸ਼ਰ ਦਾ ਦਰਸ਼ਨ। ਵਿਛੋੜੇ ਵਿੱਚ ਰੋਂਦਾ ਹਾਥ ਪਿਛੋੜੀ, ਹੱਥ ਮਲਦਾ ਵੀ ਇਹ ਕੀ ਬਣਿਆ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਰਹੀ ਭਰਮ ਕਰਕੇ ਜੀ।
ਜਨ ਨਾਨਕ ਕੋ ਹਰ ਦਰਸ ਦਿਖਾਇਆ।
ਪਰ ਸਾਡੇ ਤੇ ਵੀ ਕਹਿੰਦੇ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਰਾਹੀਂ ਐਸੀ ਕਿਰਪਾ।
ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਕਰ ਆਏ ਹਾਂ ਤੇ ਹੁਣ ਆਪਾਂ ਚੱਲੇ ਹਾਂ ਕਿਲ੍ਹਾ ਆਨੰਦਗੜ੍ਹ ਵੱਲੇ। ਤੇ ਇੱਥੋਂ ਤੁਰ ਕੇ ਪੈਦਲ ਪੰਜ ਦਸ ਮਿੰਟ ਦਾ ਰਸਤਾ ਹੈ, ਕਹਿੰਦੇ ਸਾਹਮਣੇ ਹੀ ਹੈ। ਤੇ ਆਪਾਂ ਉੱਥੇ ਪਹੁੰਚਦੇ ਹਾਂ, ਕਰਵਾਉਣੇ ਤੁਹਾਨੂੰ ਵੀ ਦਰਸ਼ਨ, ਜਿੱਥੇ ਦਸਵੇਂ ਪਾਤਸ਼ਾਹ ਜਿਹੜੇ ਆ ਉਹ ਆਪਣੇ ਪਰਿਵਾਰ ਦੇ ਨਾਲ ਕਾਫੀ ਸਮਾਂ ਰਹੇ ਸੀਗੇ ਤੇ ਉਸ ਤੋਂ ਬਾਅਦ ਜਿੱਥੇ ਉਹਨਾਂ ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਘੇਰਾ ਪਾਇਆ ਸੀ, ਉਹ ਕਿਲ੍ਹਾ ਜਿਹੜਾ ਹੈ ਅੱਜ ਆਪਾਂ ਦਰਸ਼ਨ ਕਰਨ ਚੱਲੇ ਹਾਂ। ਚਲੋ ਆਓ ਚੱਲਦੇ ਹਾਂ, ਪੈਦਲ ਹੀ ਚੱਲਦੇ ਹਾਂ, ਪੰਜ ਦਸ ਮਿੰਟ ਦਾ ਰਸਤਾ ਹੈ, ਹੌਲੀ ਹੌਲੀ ਆਰਾਮ ਨਾਲ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਹਾਂ, ਸਾਹਮਣੇ ਹੀ ਸੀਗਾ ਸਟ੍ਰੇਟ ਹੀ। ਤੇ ਮੌਸਮ ਜਿਹੜਾ ਉਹ ਬਹੁਤ ਸੋਹਣਾ, ਬੱਦਲਵਾਈ ਹੋਈ ਹੋਈ। ਇੱਧਰਲੀ ਸਾਈਡ ਤੇ ਕਿਲ੍ਹਾ ਹੈ, ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਤੇ ਇਸ ਟਾਈਮ ਜਿਹੜੇ ਆਪਾਂ ਉੱਪਰ ਹਿਲਸ ਤੇ ਆ ਤੇ ਇੱਥੋਂ ਜਿਹੜਾ ਸ਼ਹਿਰ ਹੈ ਉਹ ਸਾਰਾ ਥੱਲੇ ਆ। ਉਹ ਸਾਰਾ ਸ਼ਹਿਰ ਜਿਹੜਾ Anandpur Sahib ਉਹ ਥੱਲੇ ਆ ਤੇ ਇਹ ਕਿਲ੍ਹਾ ਜਿਹੜਾ ਸੀਗਾ ਉੱਪਰ ਹਾਈਟ ਤੇ ਬਣਿਆ ਹੋਇਆ ਸੀਗਾ। ਉਹ ਸਾਰਾ ਕਿਲ੍ਹੇ ਦੀ ਬਿਲਡਿੰਗ ਹੈ, ਆਪਾਂ ਅੰਦਰ ਜਾ ਕੇ ਦੇਖਦੇ ਹਾਂ ਜਿਹੜੀ ਰੈੱਡ ਰੈੱਡ ਹੈ।
ਇੱਧਰ ਪਵਿੱਤਰ ਨੀਚੇ ਇੱਕ ਸੌ ਬੱਤੀ ਪੌੜੀਆਂ ਉਤਰ ਕੇ ਬਾਉਲੀ ਸਾਹਿਬ ਹੈ, ਕਿਲ੍ਹਾ ਬਣਿਆ, ਤੇ ਇੱਧਰ ਸਾਹਮਣੇ ਪੌੜੀਆਂ ਚੜ੍ਹ ਕੇ ਹੀ ਜੋੜਾ ਘਰ ਹੈ, ਆਪਾਂ ਜੋੜੇ ਜਮ੍ਹਾਂ ਕਰਵਾ ਸਕਦੇ ਹਾਂ। ਬੰਦ ਹੈ, ਮੈਨੂੰ ਲੱਗਦਾ ਆਪਾਂ ਨੂੰ ਬਾਹਰ ਹੀ ਉਤਾਰਨੇ ਪੈਣਗੇ ਜੋੜੇ। ਚਲੋ ਕੋਈ ਗੱਲ ਨਹੀਂ। ਇੱਧਰ ਉੱਪਰ ਕਿਲ੍ਹੇ ਦੇ ਸਾਹਮਣੇ ਇੱਕ ਗੁਰੂ ਘਰ ਵੀ ਬਣਾਇਆ ਹੋਇਆ ਤੇ ਆਹ ਹੈਗਾ ਕਿਲ੍ਹਾ। ਹੁਣ ਤਾਂ ਵੈਸੇ ਰੈਨੋਵੇਟ ਕੀਤਾ ਹੋਇਆ, ਥੋੜ੍ਹੀ ਜਿਹੀ ਜਗ੍ਹਾ ਜਿਹੜੀ ਇੱਥੇ ਹੈ ਉਹ ਇੱਟਾਂ ਪੁਰਾਣੀਆਂ ਰੱਖੀਆਂ ਹੋਈਆਂ, ਬਾਕੀ ਸਾਰਾ ਰੈਨੋਵੇਟ ਹੋਇਆ ਹੋਇਆ। ਅੰਦਰ ਜਾ ਕੇ ਵੀ ਦੇਖਦੇ ਹਾਂ। ਇਸ ਟਾਈਮ ਕਿਲ੍ਹੇ ਦੇ ਉੱਪਰ ਖੜ੍ਹੇ ਹਾਂ। ਕਿਲ੍ਹਾ ਸਭ ਤੋਂ ਉੱਚਾ ਹੈ ਸ਼ਹਿਰ ਦੇ ਵਿੱਚ। ਤੇ ਦੇਖੋ ਸ਼ਹਿਰ ਦਾ ਜਿਹੜਾ ਬਾਕੀ ਸੀਨ ਹੈ, ਛੋਟੇ ਛੋਟੇ ਹੋਰ ਵੀ ਗੁਰੂ ਘਰ ਬਹੁਤ ਨੇ। ਨੀਚੇ ਉਹ ਰੋਡ ਜਾ ਰਹੀ ਹੈ, ਇੱਧਰ ਦੀ ਟ੍ਰੇਨ ਦਾ ਰਸਤਾ, ਟ੍ਰੇਨ ਇਸ ਸਾਈਡ ਦੀ ਗਈ ਹੈ, ਆਹ ਰੋਡ ਜਾ ਰਹੀ ਹੈ। ਤੇ ਉਹ ਜਿਹੜੀਆਂ ਸਾਰੀਆਂ ਸ਼ਿਵਾਲਿਕ ਹਿਲਸ ਨੇ। ਜਿਹੜਾ Anandpur sahib ਹੈ ਇਹ ਸ਼ਿਵਾਲਿਕ ਹਿਲਸ ਦੇ ਬਿਲਕੁਲ ਕੋਨੇ ਤੇ ਬਣਿਆ ਹੋਇਆ। ਤੇ ਮੌਸਮ ਜਿਹੜਾ ਉਹ ਬਹੁਤ ਸੋਹਣਾ ਰਹਿੰਦਾ ਹਰ ਟਾਈਮ ਇੱਥੇ। ਤੇ ਦੇਖੋ ਗਰੀਨਰੀ ਕਿੰਨੀ ਜ਼ਿਆਦਾ ਹੈ ਸ਼ਹਿਰ ਦੇ ਵਿੱਚ, ਹਰਿਆਵਲ ਦਰਖਤ ਬਹੁਤ ਜ਼ਿਆਦਾ ਨੇ, ਇਸ ਕਰਕੇ ਵਾਤਾਵਰਨ ਜਿਹੜਾ ਉਹ ਬਹੁਤ ਜ਼ਿਆਦਾ ਸੋਹਣਾ ਰਹਿੰਦਾ। ਤੇ ਹੁਣ ਇਸ ਤੋਂ ਬਾਅਦ ਆਪਾਂ ਕਿਲ੍ਹੇ ਦੇ ਵਿੱਚ ਜਾਵਾਂਗੇ, ਕਿਲ੍ਹਾ ਦੇਖ ਕੇ ਉਸ ਤੋਂ ਬਾਅਦ ਨੀਚੇ ਪੌੜੀਆਂ ਜਾਂਦੀਆਂ ਤਾਂ ਉਸ ਗੁਰੂ ਘਰ ਜਾ ਕੇ ਆਵਾਂਗੇ, ਉਹ ਜਿਹੜਾ ਸਾਹਮਣੇ ਹੈ। ਅੱਖਾਂ ਨੂੰ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ। ਬਾਰਿਸ਼ ਹੋਣ ਕਰਕੇ ਜਿਹੜਾ ਉਹ ਪਹਾੜੀਆਂ ਜਿਹੜੀਆਂ ਨਾ ਉਹ ਬਿਲਕੁਲ ਥੋੜ੍ਹੀਆਂ ਥੋੜ੍ਹੀਆਂ ਦਿਖ ਰਹੀਆਂ, ਕਿਉਂਕਿ ਫੋਗੀ ਜਿਹਾ ਵੈਦਰ ਹੈ। ਬਾਕੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਅੱਜ ਆਪਾਂ ਆਏ ਹਾਂ Anandpur sahib, ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਵਸਾਏ ਹੋਏ ਸ਼ਹਿਰ ਦੇ ਵਿੱਚ। ਸੋਲਾਂ ਸੌ ਤਰੇਹਠ ਦੇ ਵਿੱਚ ਇਹ ਸ਼ਹਿਰ ਜਿਹੜਾ ਉਹਨਾਂ ਨੇ ਵਸਾਇਆ ਸੀਗਾ Anandpur sahib, ਤੇ ਬਹੁਤ ਹੀ ਪਵਿੱਤਰ ਸਥਾਨ ਹੈ, ਕਿਉਂਕਿ ਦਸਵੇਂ ਪਾਤਸ਼ਾਹ Guru Gobind Singh ji ਦੀ ਗੁਰਤਾ ਗੱਦੀ ਵੀ ਇਸ ਸ਼ਹਿਰ ਦੇ ਵਿੱਚ ਹੋਈ ਹੈ। ਤੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਉਹਨਾਂ ਨੇ ਖਾਲਸਾ ਖਾਲਸਾ ਪੰਥ ਦੀ ਸਥਾਪਨਾ ਵੀ ਇਸ ਸ਼ਹਿਰ ਤੋਂ ਹੀ ਕੀਤੀ ਸੀ। ਪਹਿਲਾਂ ਆਪਾਂ ਸ਼੍ਰੀ ਕੇਸਗੜ੍ਹ ਸਾਹਿਬ ਤੀਜੇ ਤਖਤ ਦੇ ਦਰਸ਼ਨ ਕਰਕੇ ਆਏ ਹਾਂ, ਮਨ ਬਹੁਤ ਜ਼ਿਆਦਾ ਪ੍ਰਸੰਨ ਹੋਇਆ। ਤੇ ਹੁਣ ਆਪਾਂ ਇਸ ਟਾਈਮ ਖੜ੍ਹੇ ਹਾਂ ਆਨੰਦਗੜ੍ਹ ਕਿਲ੍ਹੇ ਦੇ ਉੱਪਰ। ਕਿਲ੍ਹਾ ਜਿਹੜਾ ਉਹ ਮੇਰੇ ਖੱਬੇ ਹੱਥ ਹੈ, ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਵਾਵਾਂਗੇ ਉਸ ਕਿਲ੍ਹੇ ਦੇ ਵੀ, ਜਿੱਥੇ ਗੁਰੂ ਸਾਹਿਬ ਜਿਹੜੇ ਆ ਉਹ ਕਾਫੀ ਲੰਮਾ ਸਮਾਂ ਆਪਣੇ ਪਰਿਵਾਰ ਦੇ ਨਾਲ ਰਹੇ ਆ।
ਤੇ ਇਸ ਟਾਈਮ ਜਿਹੜਾ ਅਸੀਂ ਕਿਲ੍ਹੇ ਦੇ ਉੱਪਰ ਖੜ੍ਹੇ ਹਾਂ, ਕਿਲ੍ਹਾ ਜਿਹੜਾ ਸਭ ਸ਼ਹਿਰ ਤੋਂ ਸਭ ਤੋਂ ਉੱਚਾ ਹੈ ਤੇ ਸ਼ਹਿਰ ਜਿਹੜਾ ਸਾਰਾ ਥੱਲੇ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਕਿਲ੍ਹੇ ਦੇ ਵਿੱਚ ਜਦੋਂ ਗੁਰੂ ਸਾਹਿਬ ਰੁਕੇ ਹੋਏ ਸੀ ਤਾਂ ਪਹਾੜੀ ਰਾਜਿਆਂ ਨੇ ਤੇ ਮੁਗਲ ਫੌਜਾਂ ਨੇ ਗੁਰੂ ਸਾਹਿਬ ਇਸ ਕਿਲ੍ਹੇ ਨੂੰ ਚਾਰੇ ਪਾਸਿਓਂ ਘੇਰ ਲਿਆ ਸੀ। ਖਾਣੇ ਦੀ ਸਪਲਾਈ ਤੇ ਹੋਰ ਸਾਰੀ ਜਿਹੜੀ ਵੀ ਸਪਲਾਈ ਬਾਹਰੋਂ ਆਉਂਦੀ ਸੀਗੀ, ਉਹ ਸਾਰੀ ਬੰਦ ਕਰ ਦਿੱਤੀ ਸੀ ਅੱਠ ਨੌ ਮਹੀਨੇ ਵਾਸਤੇ। ਤੇ ਫਿਰ ਗੁਰੂ ਸਾਹਿਬ ਜਦੋਂ ਇੱਥੋਂ ਗਏ ਆ ਤੇ ਉਸ ਤੋਂ ਬਾਅਦ ਜਿਹੜਾ ਹੈ ਪਰਿਵਾਰ ਵਿਛੋੜਾ ਹੋਇਆ, ਤਾਂ ਉਹ ਜਿਹੜੀ ਸਾਰੀ ਜੋ ਪਰਿਵਾਰ ਵਿਛੋੜੇ ਦੀ ਦੁੱਖ ਭਰੀ ਕਹਾਣੀ ਹੈ, ਉਹ ਅੱਗੇ ਅੱਗੇ ਜਿਵੇਂ ਚੱਲੀ, ਉਹ ਸਾਰੀ ਆਪਾਂ ਅੱਗੇ ਅੱਗੇ ਉਵੇਂ ਉਵੇਂ ਸਾਂਝੀ ਕਰਦੇ ਜਾਵਾਂਗੇ। ਪਰ ਉਹ ਕਿਲ੍ਹਾ ਜਿਹੜਾ ਕੁਛ ਇਮਾਰਤ ਤਾਂ ਜਿਹੜੀ ਰੀਨਿਊ ਹੋ ਚੁੱਕੀ ਹੈ, ਥੋੜ੍ਹੀ ਜਿਹੀ ਉਹਨਾਂ ਨੇ ਜਗ੍ਹਾ ਇੱਟਾਂ ਪੁਰਾਣੀਆਂ ਰੱਖੀਆਂ ਹੋਈਆਂ ਨੇ, ਬਾਕੀ ਰੀਨਿਊ ਕਰਕੇ ਉਸੇ ਤਰ੍ਹਾਂ ਦਾ ਜਿਹੜਾ ਹੈ ਉਹ ਉਸੇ ਤਰ੍ਹਾਂ ਕਾਇਮ ਰੱਖਿਆ ਹੋਇਆ ਉਸ ਚੀਜ਼ ਨੂੰ। ਚਲੋ ਹੁਣ ਆਪਾਂ ਚੱਲਦੇ ਹਾਂ ਕਿਲ੍ਹੇ ਦੇ ਅੰਦਰ। ਤੇ ਪਹਿਲਾਂ ਤਾਂ ਕਿਲ੍ਹੇ ਦਾ ਬੋਰਡ ਉੱਥੇ ਲੱਗਾ ਹੋਇਆ, ਉੱਥੇ ਸੰਖੇਪ ਇਤਿਹਾਸ ਲਿਖਿਆ ਹੋਇਆ, ਉਹ ਵੀ ਤੁਹਾਨੂੰ ਪੜ੍ਹਾ ਦਿੰਦੇ ਹਾਂ। ਤੇ ਸੰਗਤਾਂ ਆ ਕੇ ਇੱਥੇ ਮੱਥਾ ਟੇਕੀ ਜਾਂਦੀਆਂ ਤੇ ਜਿਹੜੇ ਦਰਸ਼ਨ ਦਿਦਾਰੇ ਉਹ ਕਰ ਰਹੀਆਂ ਨੇ। ਇਸ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਜਿਹੜੇ ਉਹ ਅੱਠ ਨੌ ਮਹੀਨੇ ਜਿਹੜੇ ਇੱਥੇ ਰਹੇ ਆ। ਜਦੋਂ ਘੇਰਾ ਪਿਆ ਸੀਗਾ ਤਾਂ ਉਸ ਤੋਂ ਬਾਅਦ ਇਹ ਜਿਹੜਾ ਕਿਲ੍ਹਾ ਛੱਡ ਕੇ ਗਏ ਸੀ। ਫਿਰ ਜਿੱਦਾਂ ਸਰਸਾ ਨਦੀ ਦੇ ਵਿੱਚ ਪਾਣੀ ਚੜ੍ਹਿਆ ਤੇ ਪਰਿਵਾਰ ਵਿਛੋੜਾ ਹੋਇਆ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਅਲੱਗ ਹੋ ਗਏ ਸੀਗੇ ਗੁਰੂ ਸਾਹਿਬ ਤੋਂ। ਤੇ ਇਸ ਤੋਂ ਬਾਅਦ ਜਿਹੜੀ ਚਮਕੌਰ ਦੀ ਲੜਾਈ ਹੋਈ ਹੈ, ਉਹ ਵੀ ਆਪਾਂ ਰਸਤੇ 'ਚ ਜਾਂਦੇ ਜਾਂਦੇ ਕੋਸ਼ਿਸ਼ ਕਰਾਂਗੇ ਦਰਸ਼ਨ ਕਰਨ ਦੀ। ਇਹਦੇ ਉੱਪਰ ਲਿਖਿਆ ਹੋਇਆ, ਇਹ ਕਿਲ੍ਹਾ ਸ਼੍ਰੀ Guru Gobind Singh ji ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਪੰਜ ਕਿਲ੍ਹੇ ਇੱਥੇ ਆਨੰਦ Anandpur sahib ਦੇ ਵਿੱਚ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੋਲਾਂ ਸੌ ਉਨਾਨਵੇਂ ਤੋਂ ਲੈ ਕੇ ਸਤਾਰਾਂ ਸੌ ਪੰਜ ਤੱਕ ਮੁਗਲ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਸਮੇਂ ਦੀ ਪੁਰਾਤਨ ਬਾਉਲੀ ਸਾਹਿਬ ਵੀ ਹੈ, ਜਿਸ ਦੇ ਦਰਸ਼ਨ ਕਰੋ ਜੀ। ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸੰਗਤਾਂ ਸਮੇਤ ਚਮਕੌਰ ਸਾਹਿਬ ਜੀ ਨੂੰ ਚਾਲੇ ਪਾ ਦਿੱਤੇ ਸੀ। ਸੰਗਤਾਂ ਨੇ ਬੇਨਤੀ ਕੀਤੀ ਸੀਗੀ, ਪੰਜ ਪਿਆਰਿਆਂ ਦਾ ਹੁਕਮ ਸੀਗਾ ਕਿ ਤੁਸੀਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕਰਨਾ, ਤਾਂ ਇੱਥੋਂ ਤੁਸੀਂ ਸੇਫਲੀ ਜਿਹੜੇ ਉਹ ਚਮਕੌਰ ਸਾਹਿਬ ਚਲੇ ਜਾਓ। ਤੇ ਇਸ ਕਰਕੇ ਗੁਰੂ ਜੀ ਇੱਥੋਂ ਚਮਕੌਰ ਸਾਹਿਬ ਵੱਲੇ ਚਾਲੇ ਪਾ ਗਏ ਸੀਗੇ। ਸਤਾਰਾਂ ਸੌ ਪੰਜ ਈਸਵੀ ਤੱਕ ਇੱਥੇ ਰਹੇ ਹੈ Guru Gobind Singh ji.
ਇਹ ਕਿਲ੍ਹੇ ਦੀ ਇਮਾਰਤ ਅੰਦਰੋਂ ਅਸੀਂ ਦੇਖ ਸਕਦੇ ਹੋ ਤੁਸੀਂ, ਅੰਦਰੋਂ ਕਿਲ੍ਹਾ ਇਸ ਤਰ੍ਹਾਂ ਦਾ ਸੀ ਉਸ ਟਾਈਮ। ਕੁਛ ਨਾ ਕੁਛ ਹੱਦ ਤੱਕ ਰੈਨੋਵੇਟ ਕੀਤਾ ਹੋਇਆ, ਬਾਕੀ ਤਕਰੀਬਨ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਝਲਕ ਜਿਹੜੀ ਉਹ ਮੇਨਟੇਨ ਕਰਕੇ ਰੱਖੀ ਹੋਈ ਹੈ। ਚਲੋ ਹੁਣ ਆਪਾਂ ਪਹਿਲਾਂ ਮੱਥਾ ਟੇਕ ਲੈਂਦੇ ਹਾਂ। ਅੰਦਰ ਇੱਥੇ ਸ਼ਸਤਰ ਪਏ ਹੋਏ ਆ ਗੁਰੂ ਸਾਹਿਬ ਦੇ। ਆ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਇਹ ਪੁਰਾਣਾ ਹੀ ਲੱਗਦਾ ਹੈ ਤੇ ਪੁਰਾਣਾ ਜਿਹੜਾ ਹੈ, ਉੱਪਰ ਇਹਦੇ ਪੱਤੀ ਵਗੈਰਾ ਲੱਗੀ ਸੀ ਕੋਈ ਮੈਟਲ ਤੇ ਉਹ ਉਤਰ ਗਈ ਹੈ, ਬਟ ਦਰਵਾਜ਼ਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਇਹ ਬਾਉਲੀ ਉਸ ਟਾਈਮ ਬਣਾਈ ਸੀ ਜਦੋਂ ਬਾਹਰੋਂ ਜਿਹੜੀ ਹੈ ਮੁਗਲ ਫੌਜਾਂ ਤੇ ਪਹਾੜੀ ਫੌਜਾਂ ਨੇ ਜਿਹੜੇ ਖਾਣੇ ਪੀਣੇ ਦੀ ਸਾਰੀ ਸਪਲਾਈ ਬੰਦ ਕਰ ਦਿੱਤੀ ਸੀ, ਤਾਂ ਉਸ ਟਾਈਮ ਸੰਗਤ ਨੇ, ਸਿੰਘਾਂ ਨੇ ਇਹ ਬਾਉਲੀ ਬਣਾਈ ਸੀ ਤਾਂ ਕਿ ਪਾਣੀ ਦੀ ਜਿਹੜੀ ਹੈ ਵਿਵਸਥਾ ਹੋ ਸਕੇ। ਹੁਣ ਆਪਾਂ ਤੁਹਾਨੂੰ ਕਰਵਾਉਣੇ ਆ ਤਪ ਸਥਾਨ ਮਾਤਾ ਸਾਹਿਬ ਕੌਰ ਜੀ ਦੇ ਦਰਸ਼ਨ। ਇਹ ਜਿਹੜੀ ਇਮਾਰਤ ਹੈ ਉਸੇ ਤਰ੍ਹਾਂ ਪੁਰਾਣੀ ਹੀ ਸੰਭਾਲ ਕੇ ਰੱਖੀ ਹੋਈ ਹੈ। ਬਾਕੀ ਸੰਖੇਪ 'ਚ ਇਤਿਹਾਸ ਜਿਹੜਾ ਉਹ ਸਕਰੀਨ ਤੇ ਆ ਰਿਹਾ, ਤੁਸੀਂ ਪੌਜ਼ ਕਰਕੇ ਸੰਖੇਪ 'ਚ ਇਤਿਹਾਸ ਜਿਹੜੇ ਪੜ੍ਹ ਸਕਦੇ ਹੋ। ਇਹ ਮਾਤਾ ਸਾਹਿਬ ਕੌਰ ਜੀ ਨੂੰ ਜਿਹੜਾ ਹੈ ਖਾਲਸਾ ਪੰਥ ਦੀ ਮਾਤਾ ਹੋਣ ਦਾ ਜਿਹੜਾ ਮਾਣ ਪ੍ਰਾਪਤ ਹੋਇਆ, ਇਸ ਜਗ੍ਹਾ ਤੇ ਉਹਨਾਂ ਨੇ ਭਜਨ ਬੰਦਗੀ ਤਪ ਕੀਤਾ ਸੀਗਾ। ਇਮਾਰਤ ਦੇ ਦੋਨੋਂ ਸਾਈਡ ਤੇ ਛੋਟੇ ਛੋਟੇ ਜਿਹੜੇ ਦਰਵਾਜ਼ੇ ਬਣੇ ਹੋਏ, ਅਗਲੀ ਸਾਈਡ ਤੇ ਵੀ ਤੇ ਪਿਛਲੀ ਸਾਈਡ ਤੇ ਵੀ। ਬਾਹਰੋਂ ਬਾਹਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ, ਕਿਉਂਕਿ ਅੰਦਰ ਜਾਣ ਤੇ ਤਾਂ ਮਨਾਹੀ। ਇਹ ਮੇਨ ਗੇਟ ਇੱਧਰ, ਉਧਰ ਛੋਟੀਆਂ ਛੋਟੀਆਂ ਜਿਹੜੀਆਂ ਬਾਰੀਆਂ ਰੱਖੀਆਂ ਹੋਈਆਂ। ਉੱਪਰ ਲਿਖਿਆ ਹੋਇਆ ਤਪ ਸਥਾਨ ਮਾਤਾ ਸਾਹਿਬ ਕੌਰ ਜੀ। ਬਹੁਤ ਸੋਹਣਾ ਬਣਿਆ ਹੋਇਆ। ਨੀਚੇ ਵੀ ਜਿਹੜਾ ਫਰਸ਼ ਹੈ ਉਹ ਟਾਈਲਾਂ ਦਾ ਲੱਗਾ ਹੋਇਆ, ਟੇਢੀ ਇੱਟ ਦਾ ਜਿਹਨੂੰ ਕਹਿ ਦਿੰਦੇ ਆ।